ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ halaatepunjab, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਅੱਜ ਆਪਣੇ ਕੋਲ ਇੱਕ ਪ੍ਰਾਪਰਟੀ ਡੀਲਰ ਤੋਂ ਦੁਖੀ ਫੈਮਿਲੀ, ਇੱਕ ਦੁਖੀ ਪਰਿਵਾਰ, ਪ੍ਰਾਪਰਟੀ ਡੀਲਰ ਦਾ ਪੀੜਤ ਕੀਤਾ ਹੋਇਆ ਪਰਿਵਾਰ ਆਪਣੇ ਕੋਲ ਆਪਣੀ ਫਰਿਆਦ ਲੈ ਕੇ ਆਇਆ। ਮੈਂ ਜ਼ਿਆਦਾ ਸਮਾਂ ਨਾ ਖਰਾਬ ਕਰਦਾ ਹੋਇਆ ਤੁਹਾਡੇ ਨਾਲ ਸਿੱਧੇ ਤੌਰ ਤੇ ਰੂਬਰੂ ਕਰਵਾਉਣਾ ਇਹਨਾਂ ਲੋਕਾਂ ਨੂੰ। ਇਹ ਦੱਸਣਗੇ ਇਹਨਾਂ ਦੀ ਕੀ ਪ੍ਰੋਬਲਮ ਹੈ, ਕਿਹਦੇ ਤੋਂ ਹੈ ਤੇ ਕਦੋਂ ਤੋਂ ਹੈ। ਆਓ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੁਮਾਰੀ।
ਤੁਹਾਡੀ ਉਮਰ ਕਿੰਨੀ ਹੈ?
53 ਸਾਲ।
53 ਸਾਲ। ਤੇ ਤੁਹਾਡੇ ਪਤੀ?
ਪਤੀ ਡੈਥ ਹੋ ਗਈ।
ਕਿਹੜੇ ਸੰਨ 'ਚ?
2017 ਚ।
2017 'ਚ। ਇਹ ਤੁਹਾਡਾ ਬੇਟਾ ਹੈ?
ਹਾਂਜੀ, ਮੋਹਿਤ।
ਇਹ ਕੀ ਕੰਮ ਕਰਦਾ ਹੈ?
ਇਹ ਕਟਰ ਮਾਸਟਰ।
ਕਟਰ ਮਾਸਟਰ। ਆ ਤੁਸੀਂ ਬਿਆਨਾ ਲੈ ਕੇ ਆਏ ਹੋ?
ਹਾਂਜੀ।
ਹਾਂ, ਇਹਦੇ ਬਾਰੇ ਦੱਸੋ ਕੀ ਕਹਾਣੀ ਹੈ, ਸਾਡੇ ਦਰਸ਼ਕਾਂ ਨੂੰ ਸਾਰੀ ਗੱਲ ਡਿਟੇਲ 'ਚ ਦੱਸੋ।
ਹਾਂਜੀ, ਇਹ ਭਗਵਾਨ ਦਾਸ ਨੂੰ ਅਸੀਂ ਬਿਆਨਾ ਕੀਤਾ ਸੀ ਪਹਿਲਾਂ 15,000 ਰੁਪਏ ਦਾ ਬਿਆਨਾ ਕੀਤਾ। ਉਸ ਤੋਂ ਬਾਅਦ ਫਿਰ ਇਹਨੇ 50,000 ਰੁਪਏ ਲੈ ਕੇ 65,000 ਦਾ ਬਿਆਨਾ ਕੀਤਾ। ਉਸ ਤੋਂ ਬਾਅਦ ਇਹਨੂੰ ਲੱਖ ਰੁਪਈਆ ਇੱਕ ਵਾਰੀ ਤਾਂ ਡੇਢ ਡੇਢ ਲੱਖ ਰੁਪਈਆ ਦੋ ਵਾਰੀ ਦੇ ਕੇ ਤਿੰਨ ਵਾਰੀ ਦਿੱਤਾ, 4,65,000 ਰੁਪਈਆ ਦੇ ਚੁੱਕੇ ਆ। ਇਹ ਕੋਈ ਹੱਲ ਨਹੀਂ ਕਰ ਰਹੇ। ਸਾਨੂੰ 7-8 ਸਾਲ ਹੋ ਗਏ ਲਟਕਾਇਆ ਹੋਇਆ ਇਹਨਾਂ ਨੇ।
7-8 ਸਾਲ ਹੋ ਗਏ?
ਹਾਂਜੀ, ਇਹ ਪਾਪਾ ਦੇ ਜੀਂਦੇ ਹੁੰਦੇ ਦੀ ਗੱਲ ਹੈ।
ਤੇ ਤੁਸੀਂ ਕਿਹੜੀ ਏਰੀਆ ਤੋਂ ਆਏ ਹੋ?
ਅਸੀਂ ਆਏ ਹਾਂ ਆਜ਼ਾਦ ਨਗਰ ਤੋਂ ਆਏ ਹਾਂ।
ਆਜ਼ਾਦ ਨਗਰ ਕਿਹੜਾ ਏਰੀਆ ਪੈਂਦਾ ਇਹ?
ਬਹਾਦਰ ਕੇ ਰੋਡ।
ਬਹਾਦਰ ਕੇ ਰੋਡ, ਆਜ਼ਾਦ ਨਗਰ। ਤੇ ਇਹ ਪ੍ਰਾਪਰਟੀ ਡੀਲਰ ਕਿੱਥੇ ਆ?
ਇਹ ਹੈਗਾ ਆਪਣੇ ਬਸਤੀ ਚੌਂਕ ਦੇ ਵਿੱਚ ਹੈਗਾ ਆ, ਆਪਣੇ ਥਾਣੇ ਦੀ ਨਾਲ ਵਾਲੀ ਗਲੀ 'ਚ।
ਥਾਣੇ ਦੇ ਨਾਲ ਵਾਲੀ ਗਲੀ 'ਚ।
ਹਾਂਜੀ, ਭਗਵਾਨ ਦਾਸ ਇਹਦਾ ਨਾਂ ਹੈ।
ਕੀ ਨਾਮ ਹੈ ਇਹਦੇ ਪ੍ਰਾਪਰਟੀ ਡੀਲਰ ਦੇ ਦਫ਼ਤਰ ਦਾ ਕੀ ਨਾਮ ਹੈ?
ਦਫ਼ਤਰ ਦਾ ਨਹੀਂ ਪਤਾ ਹੈਗਾ। ਇੱਦਾਂ ਹੀ ਕਹਿੰਦਾ ਸੀ ਮੈਂ ਲੋਨ ਕਰਾਉਂਦਾ ਹੈਗਾ ਆ, ਕਚਹਿਰੀਆਂ ਦੇ ਵਿੱਚ ਕੰਮ ਕਰਾਉਂਦਾ ਆ। ਇੱਦਾਂ ਕਹਿੰਦਾ, ਪਹਿਲਾਂ ਕਹਿੰਦਾ ਲੋਨ ਕਰਾ ਦੂੰਗਾ, ਕਰਦੇ ਕਰਦੇ ਇੱਦਾਂ ਹੀ ਪੈਸੇ ਸਾਡੇ ਕੋਲ ਵਸੂਲ ਲਏ ਆ ਇਹਨਾਂ ਨੇ। ਆਪਾਂ ਨੂੰ ਹੈਬੋਵਾਲ ਪਲਾਟ ਦਿਖਾਇਆ ਸੀਗਾ, ਕਰਕੇ ਪੈਸੇ ਪੂਸੇ ਇੱਦਾਂ ਹੀ ਬਹਾਨੇ ਨਾਲ ਲੈ ਲਏ। ਫਿਰ ਉਸ ਤੋਂ ਬਾਅਦ ਫਿਰ ਹਜੇ ਸਾਡੇ ਕੋਲ ਪੈਸੇ ਹੋਰ ਮੰਗਦਾ ਸੀ, ਕਹਿੰਦਾ ਤੁਸੀਂ ਕੀ ਜੋੜਿਆ, ਹੋਰ ਦਿਓ ਪੈਸੇ ਤਾਂ ਹੀ ਹੱਲ ਹੋਊਗਾ।
ਅੱਛਾ, 8 ਸਾਲ ਤੋਂ ਤੁਸੀਂ ਇਹਨੂੰ ਪੈਸਾ ਦੇ ਚੁੱਕੇ ਹੋ?
ਹਾਂਜੀ।
ਕਿੰਨਾ ਪੈਸਾ ਦਿੱਤਾ ਤੇ ਕਿੱਦਾਂ ਕਿੱਦਾਂ ਦਿੱਤਾ?
ਪਹਿਲਾਂ ਇਹਨੂੰ 15,000 ਦਿੱਤਾ, ਫਿਰ ਇਹਨੂੰ 50,000 ਰੁਪਏ ਦਿੱਤਾ, ਫਿਰ ਲੱਖ ਰੁਪਏ ਦਿੱਤਾ, ਫਿਰ ਡੇਢ ਡੇਢ ਲੱਖ ਦੋ ਵਾਰੀ ਦਿੱਤਾ।
ਇਹ ਸਾਰਾ ਪੈਸਾ ਕੈਸ਼ ਦਿੱਤਾ ਜਾਂ ਬੈਂਕ ਰਾਹੀਂ ਦਿੱਤਾ?
ਕੈਸ਼ ਦਿੱਤਾ ਸਾਰਾ।
ਤੇ ਤੁਹਾਨੂੰ ਇਹਨੇ ਕੁਝ ਉਹਦੇ ਬਦਲੇ 'ਚ ਲਿਖ ਕੇ ਦਿੱਤਾ ਕੋਈ ਤੁਹਾਨੂੰ ਪਲਾਟ, ਕੋਈ ਸੌਦਾ? 8 ਸਾਲਾਂ 'ਚ ਤੁਸੀਂ ਇਹਦੇ ਮਗਰ ਲੱਗੇ ਹੀ ਨਹੀਂ ਪਏ ਤੋਂ ਪ੍ਰਾਪਰਟੀ ਲਿੱਤੀ ਹੋਈ ਨਹੀਂ?
ਨਹੀਂ, ਇਹਨਾਂ ਨੇ ਸਾਨੂੰ ਕੋਈ ਨਹੀਂ ਦਿੱਤਾ। ਕਾਗਜ਼ ਦਿੱਤੇ ਸੀ, ਕਾਗਜ਼ ਵੀ ਧੋਖੇ ਸਿਰ ਲੈ ਗਿਆ ਵੀ ਅਸੀਂ ਬਿਜਲੀ ਦਾ ਬਿੱਲ ਦੇ ਤੁਹਾਡੇ ਨਾਂ ਦਾ ਮੀਟਰ ਲਗਵਾਉਣਾ ਹੈ ਕਰਕੇ, ਉਹ ਵੀ ਕਾਗਜ਼ ਸਾਡੇ ਕੋਲ ਲੈ ਗਿਆ, ਸਾਡੇ ਹੱਥੀਂ ਲੈ ਗਿਆ।
ਨਹੀਂ ਤੇ ਤੁਹਾਡੀ 53 ਸਾਲ ਦੀ ਉਮਰ ਹੈ?
ਹਾਂਜੀ।
ਤੁਹਾਡਾ ਬੇਟਾ ਇਹ ਕੀ ਨਾਮ ਹੈ ਕਾਕਾ ਤੇਰਾ?
ਮੋਹਿਤ ਕੁਮਾਰ।
ਕਿੰਨਾ ਪੜ੍ਹਿਆ ਤੂੰ?
10।
10 ਪੜ੍ਹਿਆ ਹੋਇਆ। ਦੇਖੋ, ਜੇ ਬੱਚਾ ਵੀ ਤੁਹਾਡਾ 10 ਪੜ੍ਹਿਆ ਹੋਇਆ ਔਰ ਤੁਹਾਡੀ 53 ਸਾਲ ਦੀ ਉਮਰ ਹੈ, ਤੁਸੀਂ ਆਪਣੇ ਇਹਨੂੰ, ਇਹ ਤੁਹਾਡੇ ਤੋਂ ਕਾਗਜ਼ ਲੈ ਗਿਆ, ਓਰੀਜਨਲ ਕਾਗਜ਼ ਲੈ ਗਿਆ?
ਹਾਂਜੀ, ਰੀਜਨਲ ਕਾਗਜ਼ ਜਿਹੜੇ ਨੇ ਕਰਾਏ ਸੀ ਇਹਨੇ, ਉਹ ਸਾਡੇ ਕੋਲ ਰੀਜਨਲ ਕਾਗਜ਼ ਲੈ ਗਏ, ਸਾਨੂੰ ਦਿੱਤੇ ਨਹੀਂ ਮੁੜ ਕੇ ਇਹਨੇ ਮੀਟਰ ਦੇ ਕਰਾਉਣ ਵਾਸਤੇ।
ਤੇ ਹੁਣ ਕੀ ਕਹਿੰਦਾ?
ਹੁਣ ਕੀ ਕਹਿੰਦਾ, ਮੈਂ ਦੇ ਦੂੰਗਾ ਦੇ ਦੂੰਗਾ ਕਹੀ ਜਾਂਦਾ, ਕੋਈ ਤਾਂ ਹਾਂ ਲੜ ਸਿਰਾ ਫੜਾਉਂਦਾ ਨਹੀਂ, ਅੱਜ ਆ ਜਾਓ, ਕੱਲ੍ਹ ਆ ਜਾਓ, ਅੱਜ ਆ ਜਾਓ, ਕੱਲ੍ਹ ਕਰਾ, ਮੈਂ ਲੋਨ ਕਰਾ ਦੂੰਗਾ, ਤੁਸੀਂ ਪਲਾਟ ਪਸੰਦ ਕਰ ਲਓ, ਇਹੀ ਕਹੀ ਜਾਂਦਾ ਆ।
ਮਤਲਬ ਕਿ ਕੋਈ ਫਾਈਨਲ ਨਹੀਂ ਕਰ ਰਿਹਾ।
ਕੋਈ ਫਾਈਨਲ ਨਹੀਂ ਕਰ ਰਹੇ।
ਤੇ ਤੁਸੀਂ ਇਸ ਵੇਲੇ ਕਿਰਾਏ ਤੇ ਰਹਿ ਰਹੇ ਹੋ ਜਾਂ ਆਪਣਾ ਮਕਾਨ ਹੈ ਤੁਹਾਡਾ?
ਰੈਂਟ ਤੇ ਰਹਿ ਰਹੇ ਹਾਂ ਅਸੀਂ।
ਅੱਛਾ, ਤੁਸੀਂ ਰਹਿ
ਹਾਂਜੀ, ਰੈਂਟ ਤੇ ਰਹਿ ਰਹੇ ਹਾਂ, ਹੁਣ ਸਮਰਾਲਾ ਚੌਂਕ ਦੇ ਵਿੱਚ ਰਹਿ ਰਹੇ ਹਾਂ।
ਤੇ ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਪਹਿਲਾਂ ਫੈਕਟਰੀ 'ਚ ਲੱਗੀ ਸੀ, ਹੁਣ ਮੈਂ ਚਾਹ ਦੁੱਧ ਦੀ ਦੁਕਾਨ ਕਰਦੀ ਪਈ ਹਾਂ।
ਤੇ ਬੇਟਾ ਕੀ ਕਰਦਾ?
ਬੇਟਾ ਕਟਰ ਮਾਸਟਰ ਹੈਗਾ ਫੈਕਟਰੀ ਲਾਈਨ 'ਚ।
ਅੱਛਾ, ਮਤਲਬ ਤੁਸੀਂ ਚਾਹ ਦੁੱਧ ਦਾ ਕੰਮ ਕਰਕੇ ਉਹ ਚੋਂ ਕੀ ਬਚਦਾ? ਉਹ ਤਾਂ ਬਹੁਤ ਥੋੜਾ ਛੋਟਾ ਜਿਹਾ ਕੰਮ ਹੈ।
ਹਾਂਜੀ, ਉਹ 'ਚੋਂ ਕੁਛ ਨਹੀਂ, ਬਸ ਇੱਦਾਂ ਹੀ ਮਿਹਨਤ ਕਰ ਰਿਹਾ, ਕੁਛ ਮੁੰਡੇ ਦੇ ਪੈਸੇ ਆਈ ਜਾਂਦੇ, ਸਾਰੇ ਕਰ ਕਰਾ ਕੇ ਕਮੇਟੀਆਂ ਪਾ ਪੂ ਕੇ ਇੱਦਾਂ ਹੀ ਚੁੱਕ ਕੇ ਦੇ ਦਿੱਤੇ ਇਹਨੂੰ, ਕੋਈ ਹੱਲ ਹੀ ਨਹੀਂ ਕਰਦਾ।
ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਪਤਾ ਸੀਗਾ ਕਿ ਮੈਂ ਕੰਮ 'ਤੇ ਗਿਆ, ਇਹਨਾਂ ਨੇ ਉਹ ਇਹਨਾਂ ਕੋਲੋਂ ਪਿੱਛੋਂ ਕਾਜਕ ਲੈ ਗਿਆ ਧੱਕੇ ਨਾਲ।
ਧੱਕੇ ਨਾਲ ਲੈ ਗਿਆ?
ਹਾਂਜੀ।
ਇਹ ਕਦੋਂ ਦੀ ਗੱਲ ਹੈ ਇਹ?
ਇਹ 1.5 ਸਾਲ ਹੋ ਗਿਆ।
ਹੋ ਗਏ 1.5 ਸਾਲ ਹੋ ਗਿਆ।
ਮੈਂ ਉਹਨਾਂ ਕੋਲ ਕਾਜਕ ਮੰਗਦਾ, ਉਹ ਕਾਜਕ ਨਹੀਂ ਦੇ ਰਿਹਾ ਜੀ।
ਇਹ ਮੀਟਰ ਲਗਵਾਉਣ ਦੇ ਪੱਜ ਨਾਲ ਲੈ ਗਿਆ ਵੀ ਮੀਟਰ ਤੁਹਾਡੇ ਨਾਲ ਅਪਲਾਈ ਕਰਾਉਣਾ।
ਮੀਟਰ ਅਪਲਾਈ ਕੀਤਾ ਹੈ, ਤੁਹਾਡਾ ਮੀਟਰ ਲਵਾ ਦੇਣਾ, ਇਹ ਅੱਜ ਰਜਿਸਟਰੀ ਕਰਾ ਦੇਣਾ, ਕੱਲ੍ਹ ਕਰਵਾ ਦੇਣਾ, ਦੇ ਨਹੀਂ ਰਿਹਾ ਹੈਗਾ।
ਨਹੀਂ, ਪਰ ਜਦ ਤੁਹਾਨੂੰ 1.5 ਸਾਲ ਹੋ ਗਿਆ, ਜਦ ਤੁਹਾਨੂੰ ਬਿਆਨਾ ਕੀਤਾ ਹੋਇਆ, ਤੁਹਾਨੂੰ ਕੋਈ ਪਲਾਟ ਹੀ ਨਹੀਂ ਪਸੰਦ ਕਰਾਇਆ ਜਾਂ ਉਹਨੇ ਤੁਹਾਨੂੰ ਡੀਲ ਕਰਾਈ, ਤਾਂ ਮੀਟਰ ਕਾਹਤੇ ਲਵਾ ਕੇ ਦਊਗਾ?
ਇਹ ਉਹ ਸਾਨੂੰ ਇੱਥੇ ਦਿਖਾਇਆ ਸੀਗਾ ਇਹਨਾਂ ਨੇ, ਹੈਬੋਵਾਲ ਪਲਾਟ ਦਿਖਾਇਆ ਸੀਗਾ।
ਹੈ।
ਉੱਥੇ ਸਾਰੀ ਗੱਲਬਾਤ ਕਰਕੇ ਇਹਨੇ ਬਿਆਨਾ ਬੁਨਾ ਲੈ ਕੇ, ਫਿਰ ਉਸ ਤੋਂ ਬਾਅਦ ਇਹਨਾਂ ਕੋਲ ਪੇਪਰ ਲੈ ਕੇ ਕਹਿੰਦਾ ਤੁਸੀਂ ਮੈਨੂੰ ਹੌਲੀ ਹੌਲੀ ਪੈਸੇ ਦੇਈ ਜਾਈਓ, ਜਿੱਦਾਂ ਲੋਨ ਦੀ ਕਿਸ਼ਤ ਦਿੰਦੇ ਹੋ ਉੱਦਾਂ ਪੈਸੇ ਦੇਈ ਜਾਈਓ, ਜਿੱਦਾਂ ਜਿੱਦਾਂ ਤੁਹਾਡੇ ਕੋਲ ਆਉਣਗੇ। ਉਹ ਇੱਦਾਂ ਦਾ ਕਰਕੇ ਪੈਸੇ ਲੈ ਗਿਆ। ਕਹਿੰਦਾ ਕਿ ਤੁਹਾਨੂੰ ਮੀਟਰ ਅਪਲਾਈ ਕਰਾ ਕੇ ਤੁਹਾਡੀ ਰਜਿਸਟਰੀ ਕਰਾ ਦਿੰਦਾ। ਉਹਨੇ ਉਸ ਤੋਂ ਬਾਅਦ ਪੇਪਰ ਲੈ ਕੇ, ਉਸ ਤੋਂ ਬਾਅਦ ਪੇਪਰ ਉੱਪਰ ਮੰਗਦੇ, ਪੇਪਰ ਨਹੀਂ ਦੇ ਰਿਹਾ ਹੈਗਾ, ਕੁਛ ਨਹੀਂ ਕਰ ਰਿਹਾ ਇਹ।
ਕਿੰਨੀ ਉਮਰ ਹੈ ਭਗਵਾਨ ਦਾਸ ਦੀ?
ਉਹਦੇ ਸਭ
70-75 ਸਾਲ ਦੀ, 70-75 ਸਾਲ ਦੀ ਹੋਣੀ ਆ।
70-75 ਸਾਲ ਦੀ।
ਹਾਂਜੀ।
ਤੇ ਉਹਦਾ ਮੋਬਾਈਲ ਨੰਬਰ ਤੁਹਾਡੇ ਕੋਲ ਹੈਗਾ?
ਹੈਗਾ ਜੀ।
ਹਾਂਜੀ, 9855768870।
ਤੇ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪਸੰਦ ਕਰਦੀ ਵੀ ਸਾਨੂੰ ਪਲਾਟ ਦਿੱਤਾ ਜਾਵੇ ਜਾਂ ਸਾਨੂੰ ਮਕਾਨ, ਜਿੱਦਾਂ ਮਰਜ਼ੀ ਹੈ ਸਾਨੂੰ, ਜਾਂ ਸਾਡੇ ਪੈਸੇ ਵਾਪਸ ਮੋੜ ਦੇਵੇ।
ਸਾਨੂੰ ਪੈਸੇ ਚਾਹੀਦੇ ਆ, ਸਾਨੂੰ ਪੈਸੇ ਚਾਹੀਦੇ ਆ।
ਨਹੀਂ ਕੋਈ ਹੱਲ ਕਰਦਾ, ਸਾਡੇ ਪੈਸੇ ਸਾਨੂੰ ਵਾਪਸ ਕੀਤੇ ਜਾਣ।
ਅਸੀਂ ਵੀ ਅੱਗੇ ਜਗ੍ਹਾ ਦੇਖੀ, ਹੁਣ ਅਸੀਂ ਉਹਨੂੰ ਵੀ ਬਿਆਨਾ ਕਰਨਾ ਹੈਗਾ ਜੀ।
ਦੋਸਤੋ, 8 ਸਾਲ 4,65,000 ਰੁਪਈਆ, ਵਿਧਵਾ ਜਨਾਨੀ, ਦੁੱਧ ਤੇ ਔਰ ਚਾਹ ਦਾ ਕੰਮ ਕਰਨ ਵਾਲੀ, ਕਿਸ ਤਰ੍ਹਾਂ ਥੋੜਾ ਥੋੜਾ ਪੈਸਾ, ਰੁਪਈਆ ਰੁਪਈਆ ਜੋੜ ਕੇ ਇਹਨੇ ਉਸ ਵਿਅਕਤੀ ਨੂੰ ਦਿੱਤੇ ਹੋਣਗੇ, ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ। ਦੋਸਤੋ, ਹੁਣ ਉਸ ਇਨਸਾਨ ਦਾ ਈਮਾਨ ਕੀ ਕਹਿੰਦਾ?
ਜਦ ਕਿ ਇਹਨਾਂ ਕੋਲ ਕਾਗਜ਼ ਪੱਤਰ ਵੀ ਹੈ, ਸਭ ਕੁਝ ਹੈ। ਜੋ ਵੀ ਚੀਜ਼ਾਂ ਦੇਖਦੇ ਆ, ਹੁਣ ਆਪਾਂ ਨੂੰ ਇਹ ਉਹਦੇ ਨਾਲ ਵੀ ਆਪਾਂ ਗੱਲ ਕਰਾਂਗੇ, ਫਿਰ ਦੇਖਦੇ ਆ ਉਹ ਆਪਾਂ ਨੂੰ ਕੀ ਜਵਾਬ ਦਿੰਦਾ ਔਰ ਮੈਂ ਉਹਦੇ ਨਾਲ ਕੀਤੀ ਹੋਈ ਵਾਰਤਾਲਾਪ ਵੀ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। halaatepunjab ਤੋਂ Viveak Bakshi।